ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਜੀ ਤੁਹਾਡਾ ਸਾਡੇ ਚੈਨਲ ਤੇ। ਅਸੀਂ ਬੈਠੇ ਸੀ ਸਾਰੇ ਜਣੇ ਅੱਜ ਅੰਦਰ ਚਾਹ ਵਗੈਰਾ ਪੀ ਕੇ ਸ਼ਾਮ ਦੀ, ਤੇ ਮੈਂ ਨਾ ਦਲਜੀਤ ਜੀ ਨੂੰ ਕਹੀ ਜਾਣ ਡਈ, ਮੈਂ ਕਿਹਾ ਕਿ ਬਾਹਰ ਕੋਈ ਗੱਡੀ ਆਈ, ਕੋਈ ਆਪਣੇ ਘਰ ਆਇਆ, ਕਿਉਂਕਿ ਆਵਾਜ਼ ਆਉਣ ਡਈ, ਮੈਨੂੰ ਸਮਝ ਨਹੀਂ ਲੱਗਣ ਡਈ ਆਵਾਜ਼ ਕਿੱਥੋਂ ਆਉਣ ਡਈ ਆ। ਫੇਰ ਮੈਂ ਸੋਚਿਆ ਕਿ ਨਹੀਂ, ਪਾਣੀ ਚੱਲਣ ਡਿਆ ਕਿਤੇ। ਫੇਰ 15 ਕੁ ਮਿੰਟਾਂ ਬਾਅਦ ਪਤਾ ਲੱਗਾ ਕਿ ਬਾਹਰ ਤੇ ਬਾਰਿਸ਼ ਹੋ ਗਈ ਆ। ਪਤਾ ਹੀ ਨਹੀਂ ਲੱਗਾ ਵੀ ਕੀ ਬਣ ਡਿਆ ਵਾ। ਤੇ ਬਾਰਿਸ਼ ਵੀ ਇਹੋ ਜਿਹੀ ਕਿ ਇੱਕ ਸਾਈਡ ਤੇ ਧੁੱਪ ਚੜ੍ਹੀ ਆ ਤੇ ਨਾਲ ਬਾਰਿਸ਼ ਜਿਹੜੀ ਚੰਗੀ ਜਿਹੜੀ ਹੁੰਦੀ ਆ, ਬੁਲਬੁਲਿਆਂ ਵਾਲਾ ਜਿਹਨੂੰ ਮੀਂਹ ਕਹਿ ਦਿੰਦੇ ਨਾ ਆਪਾਂ, ਬੁਲਬੁਲਿਆਂ ਵਾਲਾ। ਮੈਨੂੰ ਲੱਗਦਾ ਇਹ ਜ਼ਿਆਦਾ ਟਾਈਮ ਰੁਕਣਾ ਨਹੀਂ ਆ। ਆਹ ਵੇਖੋ, ਇੱਕਦਮ ਹੀ ਆ ਗਿਆ ਤੇ ਨਾਲ ਧੁੱਪ ਵੀ ਚੜ੍ਹੀ ਆ। ਉਧਰ ਵੇਖੋ, ਉਹ ਧੁੱਪ ਆ ਤੇ ਨਾਲ ਬਾਰਿਸ਼ ਜਿਹੜੀ ਆ, ਚੰਗਾ ਮੀਂਹ ਪੈਣ ਡਿਆ, ਬੁਲਬੁਲਿਆਂ ਵਾਲਾ ਪੈਣ ਡਿਆ। ਇੱਥੋਂ ਤੱਕ ਜਿਹੜੀ ਆ ਝੰਬ ਆਉਣ ਡਈ ਇੱਧਰ ਨੂੰ। ਤੇ ਇਹ ਆ ਕਿ ਮੀਂਹ ਦਾ ਵੇਖੋ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਆ ਜਾਂਦਾ। ਤੇ ਅਸੀਂ ਇਹੀ ਕਿਆਫੇ ਲਾਉਣ ਡੇ ਅੰਦਰ ਬੈਠੇ ਕਿ ਸ਼ਾਇਦ ਨਾ ਕੋਈ ਆਇਆ ਆ, ਕਦੀ ਕਿਸੇ ਨੇ ਪਾਣੀ ਖੁੱਲ੍ਹਾ ਛੱਡਤਾ ਆ। ਬੈਠੇ ਅਸੀਂ ਇੱਥੇ ਨਾਲ ਹੀ ਆ, ਦੂਰ ਨਹੀਂ ਬੈਠੇ, ਆ ਬੈਠੇ ਆ ਡਾਈਨਿੰਗ ਟੇਬਲ ਦੇ ਅੰਦਰ, ਤੇ ਇੱਥੇ ਨਹੀਂ ਸਾਨੂੰ ਪਤਾ ਲੱਗਣ ਡਿਆ ਕਿ ਬਾਹਰ ਕੀ ਹੋਣ ਡਿਆ। ਫਿਰ ਦਲਜੀਤ ਜੀ ਨੇ ਵੇਖਿਆ ਬਾਹਰ ਨੂੰ ਮਾੜਾ, ਕਹਿੰਦਾ, "ਲੈ, ਉਹ ਤੇ ਬਾਰਿਸ਼ ਹੋਣ ਡਈ ਆ।" ਤੇ ਵਾਕਈ ਬਾਰਿਸ਼ ਕਾਫੀ ਹੋ ਗਈ ਆ। ਤੇ ਅੱਜ ਮੈਂ ਵੀ ਸੈਰ ਤੋਂ ਛੁੱਟੀ ਕਰ ਲਈ ਆ, ਅੱਜ ਮੈਂ ਜਾਣਾ ਨਹੀਂ, ਮੈਂ ਜਾਣਾ ਆ ਡਾਕਟਰ ਕੋਲ, ਆਪਣੇ ਟੈਸਟ ਵਗੈਰਾ ਕਰਵਾਏ ਸੀ ਤੇ ਮੈਂ ਕਿਹਾ ਚਲੋ ਦਿਖਾ ਆਉਂਦੇ ਆ। ਤੇ ਲਓ, ਹਟ ਵੀ ਗਿਆ ਜੇ। ਆਹ ਤੇ ਮੈਨੂੰ ਲੱਗਦਾ 10 ਮਿੰਟ ਹੀ ਪਿਆ। ਇਹਨੂੰ ਕਹਿੰਦੇ ਹੁੰਦੇ ਸੀ ਧੁੱਪ ਚੜ੍ਹੀ ਤੇ ਕਾਣਾ ਮੀਂਹ, ਕੁਛ ਇਸ ਤਰ੍ਹਾਂ ਕਰਕੇ, ਛੋਟੇ ਹੁੰਦੇ, ਧੁੱਪ ਚੜ੍ਹੀ ਤੇ ਕਾਣਾ ਮੀਂਹ। ਤੇ ਵਾਕਈ ਕਾਣਾ, ਨਾਲੇ ਧੁੱਪ ਚੜ੍ਹੀ ਆ, ਨਾਲੇ ਮੀਂਹ ਪੈਣ ਡਿਆ ਆ ਤੇ ਮੀਂਹ ਹਟ ਵੀ ਗਿਆ ਆ। ਤੇ ਗੱਲ ਤੇ ਸੱਚੀ ਆ, ਧੁੱਪ ਚੜ੍ਹੀ ਤੇ ਕਾਣਾ ਮੀਂਹ। ਤੇ ਵਿੱਚੇ ਆ ਗਿਆ, ਫੋਨ ਆ ਗਿਆ, ਹੁਣ ਬਾਅਦ ਚ ਕਰਦੀ ਗੱਲ, ਪਹਿਲੇ ਫੋਨ ਅਟੈਂਡ ਕਰ ਲਈਏ। ਲਓ ਜੀ, 10 ਮਿੰਟ ਮੀਂਹ ਪਿਆ ਤੇ ਹੋਰ ਗਰਮੀ ਲਾ ਕੇ ਚਲ ਗਿਆ, ਹੋਰ ਕਿਤੇ ਹੋ ਗਿਆ ਤੱਤਾ ਤੱਤਾ ਕੰਮ। ਤੇ ਲੱਗਦਾ ਇੰਜ ਜਿੱਦਾਂ ਪਤਾ ਨਹੀਂ ਕਿੰਨਾ ਕੁ ਪੈ ਗਿਆ ਹੁੰਦਾ ਤੇ ਉਹਨੇ ਕਿੰਨਾ ਕੁ ਠੰਡਕ ਪਹੁੰਚਾ ਦੇਣੀ। ਹਾਏ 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 ਹਾਏ। ਹਾਂਜੀ, ਠੰਡ ਹੋ ਗਈ ਪੂਰੀ।
ਹਾਏ।
ਭੜਾਸ ਵੱਜਣ ਡਈ ਆ।
ਗਰਮੀ ਲੱਗਣ ਡਈ।
ਫੋਨ, ਅੱਛਾ, ਮਾਨੀਏ ਫੋਨ ਮੇਰਾ ਕਿੱਥੇ?
ਸੱਚੀ, ਇਹ ਵੀ ਏਦਾਂ ਲੱਗਣਾ ਜਿਵੇਂ ਧੋਤਾ ਹੁੰਦਾ, ਇਹ ਏਦਾਂ ਨਹੀਂ ਲੱਗਦਾ ਜਿਵੇਂ ਮੀਂਹ ਪਿਆ।
ਤੇਜ਼ ਪਿਆ, ਜਿਵੇਂ ਕਿਤੇ ਬੜਾ ਹੀ ਬੱਦਲ ਹੋਇਆ ਹੁੰਦਾ ਥੋੜਾ ਜਿਹਾ।
ਇੰਨੀ ਗਰਮੀ ਲੱਗਦੀ ਆ।
ਤੇ ਮੀਂਹ ਦਾ
ਕਿਤੇ ਹਵਾ, ਇੱਕ ਪੱਤਾ ਨਹੀਂ ਹਿੱਲਣਾ।
ਪਤਾ ਨਹੀਂ ਮੀਂਹ ਵੀ ਪੈਂਦਾ ਹੈ ਕਿ ਮੀਂਹ ਤੋਂ ਬਾਅਦ ਕਹਿੰਦੇ ਠੰਡ ਹੋ ਜਾਂਦੀ ਹੈ, ਇੱਥੇ ਪਤਾ ਨਹੀਂ ਕਿਹੋ ਜਿਹਾ ਮੀਂਹ ਪੈਣ ਡਿਆ ਕਿ ਠੰਡ ਹੀ ਨਹੀਂ ਆਉਣ ਡਈ ਕਿਤੇ।
ਰੱਬ ਨੇ ਪੱਤੇ ਪੁੱਤੇ ਸਾਰੇ ਬੰਦ ਕੀਤੇ ਕਿ ਹਿੱਲਣਾ ਨਹੀਂ ਤੁਸੀਂ।
ਵਾਕਈ, ਵਾਕਈ ਨਹੀਂ ਕਿਤੇ ਹਿੱਲਣ ਡਿਆ।
ਕਿਉਂਕਿ ਕੀਰਤ ਕੌਰ ਜੀ ਰੋਜ਼ ਹੀ ਪਾਣੀ ਮੰਗਦੇ ਆ ਕਿ ਵੀ ਹਾਂ, ਬਾਰਿਸ਼ ਨਹੀਂ ਹੋਈ, ਬਾਰਿਸ਼ ਨਹੀਂ ਹੋਈ, ਬਾਰਿਸ਼ ਨਹੀਂ ਹੋਈ। ਮੈਂ ਪਾਣੀ ਸੁੱਟ ਦਿੰਦਾ ਮੈਂ, ਹਵਾ ਨਹੀਂ ਕਰਨੀ ਅੱਗੇ।
ਰੱਬ ਕਹਿੰਦਾ ਮੈਂ ਬਾਰਿਸ਼ ਕਰ ਦਿੰਦਾ।
ਪਹਿਲਾਂ ਹਵਾ ਆਂਦੀ ਸੀ, ਬਾਰਿਸ਼ ਨਹੀਂ ਆਂਦੀ। ਹੁਣ ਬਾਬਾ ਜੀ ਨੇ ਪਾਣੀ ਸੁੱਟਤਾ, ਹਵਾ ਚੱਕ ਲਈ।
ਹਵਾ ਚੱਕ ਲਈ ਵਾਕਈ।